Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੂ ਸ਼ਰਮਾ। ਖਨੌਰੀ ਬਾਰਡਰ ਡਟੇ ਹੋਏ ਆ ਤੇ ਦੇਖ ਸਕਦੇ ਹੋ ਜੀ, ਪਹਿਲਵਾਨ ਵੀਰ ਪਹਿਲਵਾਨੀ ਰਗੜਾ ਲਾ ਰਿਹਾ, ਕੁਸ਼ਤੀ ਖੇਲਦੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਰਗੜਾ ਲਾ ਰਹੇ ਨੇ, ਬਦਾਮ, ਖਸਖਸ, ਹੋਰ ਪਤਾ ਨਹੀਂ ਭਾਜੀ ਕੀ ਕੁਝ ਪਾਇਆ ਉਹਦੇ ਚ।
ਵੀਰੇ, ਬਦਾਮ, ਖਸਖਸ, ਇਲਾਇਚੀਆਂ, ਮਗਜ ਤੇ ਕਾਜੂ, ਇਹ ਸਾਰਿਆਂ ਦਾ ਸਮਗਰਨ ਕਰਕੇ।
ਠੀਕ ਹੈ। ਇਹ ਖਾ ਕੇ ਭਾਜੀ ਫਿਰ ਤਾਂ ਸਰੀਰ ਉੱਡੂ ਉੱਡੂ ਕਰਦਾ ਹੋਊ ਪੂਰਾ।
ਵੀ ਇਹ ਉੱਡੂ ਉੱਡੂ ਨਹੀਂ, ਜਿਵੇਂ ਅਸੀਂ ਭਲਵਾਨ ਹੁੰਦੇ ਆ, ਸਵੇਰੇ ਤੇ ਸ਼ਾਮ ਨੂੰ ਮਿਹਨਤ ਲਾਉਂਦੇ ਆ, ਬਾਅਦ ਚ ਸਰੀਰ ਦੀ ਰਿਕਵਰੀ ਕਰਨ ਲਈ ਇਹ ਚੀਜ਼ ਦੀ ਲੋੜ ਪੈਂਦੀ ਹੈ ਸਾਨੂੰ।
ਜੀ, ਠੀਕ ਹੈ,
ਉਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਟੇ ਹੋਏ ਆ ਸਾਰੇ ਹੀ ਕਿਸਾਨ, ਉਹਨਾਂ ਦੀ ਰਿਕਵਰੀ ਕਰਨ ਲਈ ਇਹਦੀ ਲੋੜ ਪੈਂਦੀ ਹੈ ਸਾਨੂੰ ਜੀ।
ਠੀਕ ਹੈ। ਕਿੱਥੋਂ ਆਏ ਹੋ ਭਾਜੀ ਤੁਸੀਂ?
ਅਸੀਂ ਵੈਸੇ ਤਾਂ ਲੋਕਲ ਹੀ ਇੱਥੋਂ ਖਨੌਰੀ ਤੋਂ, ਸਾਡੇ ਪਿੰਡ ਦੇ ਨੇ ਸਾਰੇ, ਸਾਡੇ ਪਿੰਡ ਦੇ ਨੇ ਇਹ ਇਕੱਠੇ ਅਸੀਂ ਲੰਗਰ ਲਾਇਆ ਹੋਇਆ, ਬਾਰਡਰ ਤੇ ਵੀ ਡਟੇ ਹੋਏ ਆ।
ਜੀ, ਠੀਕ ਹੈ। ਹੂੰ ਹੂੰ
ਵੈਸੇ ਮੈਂ ਚੀਮਿਆਂ ਤੋਂ ਆ, ਚੀਮਾ ਸੁਨਾਮ ਕੋਲ, ਉੱਥੇ ਭਲਵਾਨੀ ਕਰਦਾ ਅਖਾੜੇ 'ਚੋਂ।
ਚੀਮੇ ਤੋਂ। ਅੱਛਾ, ਕਿੰਨੇ ਸਮੇਂ ਤੋਂ ਭਲਵਾਨੀ ਕਰਦੇ ਹੋ ਭਾਜੀ ਤੁਸੀਂ?
ਹਾਂਜੀ ਹਾਂਜੀ। ਮੈਨੂੰ ਨੌਂ ਸਾਲ ਹੋ ਗਏ ਜੀ ਲਗਾਤਾਰ ਭਲਵਾਨ।
ਨੌ ਸਾਲ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਹੋਰ ਘਰ ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਪਰ ਘਰ ਪਰਿਵਾਰ 'ਚ ਮੰਮੀ ਆ, ਡੈਡੀ ਆ, ਸਿਸਟਰ ਆ, ਉਹ ਬਾਹਰ ਆ, ਤੇ ਮੈਂ ਇੱਥੇ ਭਲਵਾਨੀ ਕਰਦਾ ਸ਼ੁਰੂ ਤੋਂ ਜੀ।
ਹੂੰ ਭਲਵਾਨੀ।
ਹਾਂਜੀ, ਨਾਲ ਨਾਲ ਪੜ੍ਹਾਈ ਵੀ ਕਰਦੇ ਆ ਜੀ।
ਸੋ ਕਿਸਾਨ ਵੀਰਾਂ ਦੀ ਸਪੋਰਟ ਇੱਥੇ ਆ ਗਏ ਵੀ ਇੱਥੇ ਹੀ ਆ ਕੇ ਪ੍ਰੈਕਟਿਸ ਕਰੂੰਗਾ, ਇੱਥੇ ਹੀ ਰਗੜਾ ਲਾਉਂਗਾ, ਪਹਿਲਵਾਨੀ ਰਗੜਾ।
ਹਾਂਜੀ, ਸਾਰੇ ਇੱਥੇ ਪ੍ਰੈਕਟਿਸ ਵੀ ਕਰਦੇ ਆ, ਸਾਰੇ ਇੱਥੇ ਸੰਘਰਸ਼ 'ਚ ਵੀ ਜੁੜੇ ਹੋਏ ਆ ਜੀ।
ਅਸੀਂ ਦੇਖ ਰਹੇ ਹਾਂ ਤੁਹਾਡੇ ਮੱਥੇ ਤੇ ਬੜਾ ਪਸੀਨਾ ਆ ਰਿਹਾ, ਇਹਦੇ ਚ ਇੰਨੀ ਜਾਨ ਲੱਗਦੀ ਹੈ ਰਗੜਨ ਚ ਨੂੰ?
ਘੱਟੋ ਘੱਟ ਦੋ ਜਾਂ ਤਿੰਨ ਘੰਟੇ ਲੱਗਦੇ ਜੀ ਇਹਨੂੰ ਰਗੜਨ 'ਚ, ਫੇਰ ਜਾ ਕੇ ਬਦਾਮ ਪੀਂਦੇ ਜੀ ਇਸ 'ਚ।
ਅੱਛਾ ਜੀ, ਠੀਕ ਹੈ। ਇਹ ਕਿੰਨੇ ਕਿੰਨੇ ਟਾਈਮ ਪੀਣਾ ਹੁੰਦਾ ਭਾਜੀ, ਇੱਕ ਟਾਈਮ ਜਾਂ ਦੋ ਟਾਈਮ?
ਹਾਂਜੀ ਹਾਂਜੀ। ਇਹ ਦੋ ਟਾਈਮ ਪੀਣਾ ਹੁੰਦਾ ਜੀ, ਜਿੰਨਾ ਟਾਈਮ ਆਪਾਂ ਪ੍ਰੈਕਟਿਸ ਕਰਦੇ ਹਾਂ, ਜਾਂ ਤਿੰਨ ਟਾਈਮ ਕਰੋ ਜਾਂ ਦੋ ਟਾਈਮ ਕਰੋ, ਉਹਨਾਂ ਟਾਈਮ ਪੀਣਾ।
ਤੁਸੀਂ ਤਾਂ ਪਹਿਲਵਾਨੀ ਕਰਦੇ ਹੋ, ਜਿਵੇਂ ਮੇਰੇ ਵਰਗਾ ਮਾੜੇ ਸਰੀਰ ਵਾਲਾ ਇਹ ਤਾਂ ਪਚਣੀ ਨਹੀਂ ਇਹ।
ਨਹੀਂ ਨਹੀਂ, ਇਹ ਤਾਂ ਸਹੀ ਹੈ ਜੀ, ਇਹ ਤਾਂ ਜਿਵੇਂ ਦੇਸੀ ਪ੍ਰੋਟੀਨ ਵੀ ਕਹਿ ਸਕਦੇ ਹਾਂ ਜੀ ਇਹਨੂੰ।
ਅੱਛਾ, ਮਗਜ, ਇਲਾਇਚੀਆਂ, ਬਦਾਮ।
ਹਾਂਜੀ ਹਾਂਜੀ। ਮਤਲਬ ਕਿ ਹਾਂਜੀ ਹਾਂਜੀ।
ਠੀਕ ਹੈ, ਇਹ ਦੁੱਧ ਨਾਲ ਪੀਂਦੇ ਹੋ ਫਿਰ ਇਹਨੂੰ?
ਦੁੱਧ ਨਾਲ ਨਹੀਂ, ਐਵੇਂ ਪਾਣੀ 'ਚ ਪੁਣ ਕੇ ਵੈਸੇ ਇਹਨੂੰ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਕਿਸ ਤਰ੍ਹਾਂ ਦਾ ਮਾਹੌਲ ਹੈ ਉਰੇ ਦੇਖਿਆ ਤੁਸੀਂ, ਲੰਗਰ ਸੇਵਾਵਾਂ ਵਰਤਾਈਆਂ ਜਾ ਰਹੀਆਂ ਨੇ ਹਨਾ, ਲਗਾਤਾਰ ਜਿਹੜੇ ਕਿਸਾਨ ਵੀਰ ਨੇ ਬਾਰਡਰਾਂ ਤੇ ਡਟੇ ਹੋਏ ਨੇ ਆਪਣੇ।
ਹਾਂਜੀ। ਮਤਲਬ ਕਿ ਬਹੁਤ ਪਹਿਲਾਂ ਨਾਲੋਂ ਵੀ ਵੱਧ ਹੀ ਆਈ ਉਤਸ਼ਾਹ ਲੋਕਾਂ 'ਚ, ਪਹਿਲਾਂ ਨਾਲੋਂ ਜ਼ਿਆਦਾ।
ਉਤਸ਼ਾਹ ਹੈ।
ਹਾਂਜੀ ਹਾਂਜੀ।
ਹਾਲਾਂਕਿ ਇਹ ਲੱਗਦਾ ਸੀ ਵੀ ਐਤਕੀ ਘੱਟ ਹੈ ਉਤਸ਼ਾਹ, ਪਰ ਗਰਾਊਂਡ ਲੈਵਲ ਤੇ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਉਤਸ਼ਾਹ ਵੱਧ ਹੈ।
ਨਹੀਂ ਨਹੀਂ, ਪਹਿਲਾਂ ਨਾਲੋਂ ਵੱਧ ਹੀ ਹੈ ਜੀ, ਕਦੋਂ ਮਰਜੀ। ਹਾਂਜੀ ਹਾਂਜੀ।
ਭਾਜੀ ਇਹ ਰਗੜਾ ਤਾਂ ਤੁਸੀਂ ਬਣਾ ਰਹੇ ਹੋ, ਇਹਨੂੰ ਪੀ ਵੀ ਲਓਗੇ, ਫਿਰ ਇਹਨੂੰ ਇਹਦੀ ਐਨਰਜੀ ਖਪਾਉਣ ਵਾਸਤੇ ਫਿਰ ਵਰਜਿਸ਼ ਵੀ ਕਰੋਗੇ ਕਿਤੇ?
ਉਹ ਅੱਗੇ ਹੈਗਾ ਜੀ ਵਰਜਿਸ਼ ਕੀਤਾ, ਹੁਣ ਘੰਟੇ ਨੂੰ ਬੋਲਣੀ ਪੈ ਜੇ, ਵਰਜਿਸ਼ ਕਰ ਦਾਂਗੇ ਅੱਗੇ।
ਫਿਰ ਸਾਨੂੰ ਦਿਖਾਓਗੇ ਡੰਡ ਬੈਠਕਾਂ ਮਾੜੀ ਮੋਟੀ ਕਰਕੇ ਤੁਸੀਂ?
ਡੰਡ ਬੈਠਕਾਂ ਜੀ ਹੁਣ ਤਾਂ ਰਗੜ ਕੇ ਫਿਰ ਤੁਹਾਨੂੰ ਦਿਖਾਵਾਂਗੇ ਜ਼ਰੂਰ ਜੀ।
ਬਸ ਠੀਕ ਹੈ, ਠੀਕ ਹੈ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ, ਪਹਿਲਵਾਨ ਵੀਰ ਪਹਿਲਵਾਨੀ ਰਗੜਾ ਲਾ ਰਿਹਾ। ਸੋ ਇਹਨੂੰ ਪੀਣ ਤੋਂ ਬਾਅਦ ਉਹ ਵਰਜਿਸ਼ ਵੀ ਕਰੂਗਾ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅਸੀਂ। ਸੋ ਨਾਲ ਹੋਰ ਪਹਿਲਵਾਨ ਵੀਰ ਵੀ ਮੌਜੂਦ ਹੈ ਸਾਡੇ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਸੋਨੂ ਹੈ ਜੀ।
ਠੀਕ ਹੈ। ਬਾਈ ਨੂੰ ਪਸੀਨਾ ਆ ਗਿਆ, ਤੁਸੀਂ ਵੀ ਮਾੜਾ ਹੱਥ ਵਟਾ ਦਿਓ।
ਬਾ ਕੋਈ ਨਾ ਬਾਈ, ਕਰ ਰਿਹਾ ਬਾਈ ਪ੍ਰੈਕਟਿਸ।
ਅੱਛਾ ਅੱਛਾ ਅੱਛਾ।
ਹਾਂ ਹਾਂ ਬਾਈ, ਮੈਂ ਜਿੰਮ ਜੁਮ ਲਾਉਣਾ ਬਾਈ, ਮੈਨੂੰ ਦੋ ਸਾਲ ਹੋ ਗਏ ਬਾਈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਪਹਿਲਵਾਨੀ ਕਰਦੇ ਭਾਜੀ? ਕਿੰਨਾ ਸਮਾਂ ਹੋ ਗਿਆ ਤੁਹਾਨੂੰ? ਦੋ ਸਾਲ।
ਹਾਂ ਜੀ।
ਕੀ ਬਾਤ ਹੈ, ਕੀ ਬਾਤ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਉਰੇ ਡਟੇ ਹੋਏ ਤੁਸੀਂ ਬਾਰਡਰ ਤੇ, ਲੰਗਰ ਸੇਵਾਵਾਂ ਵੀ ਵਰਤਾ ਰਹੇ ਹੋ, ਨਾਲ ਨਾਲ ਪਹਿਲਵਾਨੀ ਰਗੜਾ ਵੀ ਲਾ ਰਹੇ ਹੋ,
ਹਾਂ ਜੀ ਵੀਰੇ, ਜ਼ਰੂਰੀ ਹੈ ਜੀ ਸਾਡੇ ਲਈ ਤਾਂ ਫਿਰ ਇਹ ਸਾਡੇ ਤਾਂ ਰੂਟੀਨ ਚ ਹੈਗਾ ਤਾਂ ਕਰਕੇ।
ਸੇਵਾ ਭਾਵ ਹੈ।
ਹਾਂ ਵੀਰੇ।
ਬਿਲਕੁਲ। ਸੋ ਪਹਿਲਵਾਨ ਵੀਰਾਂ ਦੀ ਸੇਵਾ ਭਾਵ ਦੇਖ ਲਓ ਤੁਸੀਂ।
ਪਹਿਲਵਾਨੀ ਕਰਦੇ ਨੇ, ਰਗੜਾ ਵੀ ਲਗਾਉਂਦੇ ਨੇ ਪਹਿਲਵਾਨੀ ਦਾ, ਤੇ ਨਾਲ ਨਾਲ ਇੱਥੇ ਲੰਗਰ ਸੇਵਾਵਾਂ ਵੀ ਵਰਤਾ ਰਹੇ ਨੇ। ਸੋ ਇੱਕ ਤਰ੍ਹਾਂ ਦੀ ਕਿਸਾਨ ਵੀਰਾਂ ਨੂੰ ਪੂਰਾ ਸਮਰਥਨ ਦਿੱਤਾ ਹੋਇਆ ਪਹਿਲਵਾਨ ਵੀਰਾਂ ਨੇ। ਭਾਜੀ, ਫਿਰ ਤੁਸੀਂ ਕੋਈ ਕੁਸ਼ਤੀ ਵੀ ਛੱਡ ਕੇ ਆਏ ਹੋ ਉੱਥੇ, ਕੋਈ ਮੁਕਾਬਲੇ ਵਾਲੀ ਕੋਈ, ਵੀ ਮੈਂ ਇੱਥੇ ਡਟਣਾ ਪਹਿਲਾਂ?
ਹਾਂਜੀ, ਹੁਣ ਕੁਸ਼ਤੀਆਂ ਦਾ ਹੀ ਸੀਜ਼ਨ ਚੱਲ ਰਿਹਾ ਵੈਸੇ ਤਾਂ।
ਅੱਛਾ, ਕੁਸ਼ਤੀ ਦਾ ਸੀਜ਼ਨ ਚੱਲ ਰਿਹਾ।
ਹਾਂਜੀ, ਚੱਲ ਰਿਹਾ। ਚਲੋ ਉਹਨੂੰ ਛੱਡ ਕੇ ਆਹ ਜ਼ਰੂਰੀ ਹੈ ਜੀ ਸਾਡੇ ਲਈ, ਇਸ ਲਈ ਕੁਸ਼ਤੀਆਂ ਛੱਡ ਕੇ ਅਸੀਂ ਇੱਥੇ ਆਏ ਜੀ।
ਅੱਛਾ, ਓਕੇ।
ਹਾਂਜੀ।
ਸੋ ਦੇਖ ਸਕਦੇ ਹੋ ਜੀ, ਸੇਵਾ ਭਾਵ ਵੀਰਾਂ 'ਚ ਕਿਸਾਨੀ ਅੰਦੋਲਨ 'ਚ ਸ਼ਾਮਲ ਹੋਣ ਵਾਸਤੇ ਕੁਸ਼ਤੀ ਛੱਡ ਆਏ। ਸੋ ਇੱਕ ਵਿਲੱਖਣੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਖਨੌਰੀ ਬਾਰਡਰ ਤੇ। ਸੋ ਹੋਰ ਵੀ ਇਦਾਂ ਦੀਆਂ ਦਿਲਚਸਪ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜ ਸ਼ਰਮਾ, ਡੇਲੀ ਪੋਸਟ ਪੰਜਾਬ।